ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਹਿੰਦੇ ਨੇ ਕਿ ਵੋਟਾਂ ਹਾਰ ਗਿਆ। ਹਾਰਨਾ ਵੋਟਾਂ ਦੇ ਵਿੱਚ ਹੋਰ ਚੀਜ਼ ਹੁੰਦੀ ਆ, ਮਰਨਾ ਹੋਰ ਚੀਜ਼ ਹੁੰਦੀ ਆ। ਸ਼੍ਰੋਮਣੀ ਅਕਾਲੀ ਦਲ ਹਾਰਿਆ, ਮਰਿਆ ਨਹੀਂ। ਅਕਸਰ ਮੈਂ ਕਹਿੰਦਾ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਨਹੀਂ ਵੋਟ ਪਈ। ਜਦੋਂ ਕੋਈ ਆਗੂ ਗੁਟਕਾ ਸਾਹਿਬ ਨੂੰ ਹੱਥ 'ਚ ਫੜ ਕੇ ਸਹੁੰ ਖਾ ਲਵੇ ਕਿ ਮੈਂ ਸਹੁੰ ਖਾਨਾ ਕਿ ਮੈਂ ਪੰਜਾਬ ਦੇ ਵਿੱਚੋਂ 4 ਹਫ਼ਤਿਆਂ ਦੇ ਵਿੱਚੋਂ ਨਸ਼ੇ ਦਾ ਲੱਕ ਤੋੜ ਦੂੰਗਾ। ਕੋਈ ਆਗੂ ਸਹੁੰ ਚੱਕਦਾ, ਕਹਿੰਦਾ ਕਿ ਮੈਂ ਪੰਜਾਬ ਦੇ ਹਰ ਨੌਜਵਾਨ ਨੂੰ, ਹਰੇਕ ਘਰ 'ਚ ਇੱਕ ਨੌਜਵਾਨ ਨੂੰ ਨੌਕਰੀ ਦਊਂਗਾ। ਜਦੋਂ ਕੈਪਟਨ ਸਾਹਿਬ ਕਹਿੰਦੇ ਨੇ ਕਿ ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ, ਸੋ ਕਿਤੇ ਨਾ ਕਿਤੇ ਉਹ ਕਰਜ਼ਾ ਤੇ ਨੌਕਰੀ, ਹਰੇਕ ਮਾਂ ਨੂੰ ਲੱਗਾ ਕਿ ਮੇਰੇ ਪੁੱਤ ਨੂੰ ਨੌਕਰੀ, ਹਰੇਕ ਕਿਸਾਨ ਨੂੰ ਲੱਗਿਆ ਕਿ ਮੇਰਾ ਕਰਜ਼ਾ, ਤੇ ਉਹ ਇੱਕ ਪਾਸੜ ਜਿਹੜੀ ਵੋਟ ਆ ਉਹ ਕਾਂਗਰਸ ਨੂੰ ਪਈ, ਉਹਦੇ ਝੂਠ ਨੂੰ ਪਈ, ਸਾਡੇ ਖਿਲਾਫ ਨਹੀਂ ਪਈ। ਠੀਕ ਆ, ਅਸੀਂ ਆਪਣੀਆਂ ਗੱਲਾਂ ਰੱਖਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜੋ ਕਹਿੰਦਾ ਕਰਦਾ। ਪ੍ਰਕਾਸ਼ ਸਿੰਘ ਬਾਦਲ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਮੁੱਚੀ ਲੀਡਰਸ਼ਿਪ ਇੱਕੋ ਗੱਲ ਕਹਿੰਦੀ ਸੀ ਕਿ ਸਰਕਾਰ ਬਣੇ ਨਾ ਬਣੇ, ਪਰ ਯਾਰ ਲਾਰਾ ਨਹੀਂ ਲਾਉਣਾ, ਝੂਠ ਨਹੀਂ ਬੋਲਣਾ, ਜੋ ਕਹਾਂਗੇ ਉਹੀ ਕਰਾਂਗੇ ਤੇ ਜੋ ਕਰਾਂਗੇ ਉਹੀ ਕਹਾਂਗੇ। ਉਹ ਕਾਂਗਰਸ ਦੀ ਠੱਗੀ ਤੋਂ ਅੱਕੇ ਲੋਕਾਂ ਨੇ ਦੇਖਿਆ ਕਿ ਇਹ ਤਾਂ ਜਮਾਂ ਹੀ ਬੇੜਾ ਗਰਕ ਹੀ ਕਰਤਿਆ, ਤਾਂ ਉਹਨਾਂ ਨੂੰ ਲੱਗਿਆ ਕਿ ਕਿਤੇ ਨਾ ਕਿਤੇ ਆਹ ਨਵੀਂ ਪਾਰਟੀ ਜਿਹੜੀ ਦਿੱਲੀ ਮਾਡਲ ਲੈ ਕੇ ਆਈ ਹੈ ਵੀ ਸ਼ਾਇਦ ਕੁਝ ਵੱਖਰਾ ਕਰੂਗੀ। ਸੋ ਉਹਨਾਂ ਨੇ ਉਹ ਭੰਡਿਆ, ਮਤਲਬ ਹਰ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਭੰਡਣਾ ਸ਼ੁਰੂ ਕੀਤਾ। ਕਾਂਗਰਸ ਨੇ ਤਾਂ ਆਪਣਾ ਬੇੜਾ ਗਰਕ ਕਰਾ ਹੀ ਲਿਆ, ਬਿਲਕੁਲ ਇੱਕ ਤਰਫਾ ਗਏ, ਨਵੀਂ ਚੀਜ਼ ਤੇ ਗਏ, ਜਿਵੇਂ ਕਹਿੰਦੇ ਨਵੀਂ ਚੀਜ਼ ਨੂੰ ਬੰਦਾ ਛੇਤੀ ਜਾਂਦਾ, ਇੱਕ ਤਰਫਾ ਗਏ ਕਿ ਇਹਦੇ ਵਿੱਚ ਕਹਿੰਦੇ ਸੀ ਬਾਪੂ ਜਿੱਥੇ ਮੈਂ ਕਹੂੰਗਾ ਉੱਥੇ ਵੋਟ ਪਾਈਂ, ਅਸੀਂ ਦੱਸਾਂਗੇ ਕਿੱਥੇ ਵੋਟ ਪਾਉਣੀ ਹੈ, ਝਾੜੂ ਨੂੰ ਵੋਟ ਪਾ, ਬਦਲਾਅ ਨੂੰ ਵੋਟ ਪਾ। ਅੱਜ ਉਲਟਾ 2 ਸਾਲ ਦੇ ਵਿੱਚ। ਅੱਜ ਨੌਜਵਾਨ ਕਹਿੰਦੇ ਨੇ, ਬੱਚੇ ਕਹਿੰਦੇ ਨੇ, ਇਹ ਨਹੀਂ ਵੀ ਕੋਈ ਤੁਹਾਡੇ ਕੈਮਰੇ ਅੱਗੇ ਕਹਿ ਰਿਹਾ, ਮੈਂ ਹਕੀਕੀ ਗੱਲ ਕਰ ਰਿਹਾ ਗਰਾਊਂਡ ਦੀ। ਅੱਜ ਨੌਜਵਾਨ ਬੱਚੇ ਕਹਿੰਦੇ ਨੇ ਕਿ ਬਾਪੂ ਜਿੱਥੇ ਤੂੰ ਕਹੇਂਗਾ ਉੱਥੇ ਵੋਟ ਪਾਵਾਂਗੇ, ਕਿ ਅਸੀਂ ਸਾਡਾ ਜਿਹੜਾ ਉਹ ਸੀ ਬੁਖਾਰ ਉਹ ਉਤਰ ਲਿਆ। ਅਕਾਲੀ ਦਲ ਨੇ ਕੀ ਕੀਤਾ? ਉਹ ਗੱਲਾਂ ਹੁੰਦੀਆਂ ਨੇ ਨਾ ਘਰ ਘਰ ਕਿ 17 ਤੋਂ ਪਹਿਲਾਂ ਕੀ ਕੁਝ ਹੁੰਦਾ ਹੁੰਦਾ ਸੀ, 10 ਸਾਲ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਕੀ ਕੁਝ ਹੋਇਆ, ਪਿੰਡਾਂ ਦੇ ਵਿੱਚ ਕਿਵੇਂ ਜਿੰਮ ਆਏ। ਹੁਣ ਬੱਚੇ ਪੁੱਛਦੇ ਨੇ ਕਿ ਯਾਰ ਕੋਈ ਵਾਲੀਬਾਲ ਲਿਆ ਦਿਓ, ਕੋਈ ਜਿੰਮ ਲਿਆ ਦਿਓ, ਕੋਈ ਕਿੱਟ ਲਿਆ ਦਿਓ, ਨਹੀਂ ਆ ਰਹੇ। ਹੁਣ ਬੱਚੇ ਪੁੱਛਦੇ ਨੇ ਕਿ ਯਾਰ ਮਾਂ ਖੇਡ ਕਬੱਡੀ ਟੂਰਨਾਮੈਂਟ ਵਰਲਡ ਕੱਪ ਹੁੰਦਾ ਸੀ, ਹੁੰਦੇ ਹੀ ਨਹੀਂ ਹੁਣ। ਉਹ ਫਿਰ ਹੁਣ ਬੱਚਿਆਂ ਨੂੰ ਪਤਾ ਲੱਗਿਆ ਕਿ ਉਹ ਤਾਂ ਅਕਾਲੀ ਦਲ ਦੀ ਸੋਚ ਸੀ ਕਿ ਕੱਖਾਂ ਦੀ ਮਾਂ ਖੇਡ ਕਬੱਡੀ ਨੂੰ ਲੱਖਾਂ ਦੇ ਲੱਖਾਂ ਤੋਂ ਕਰੋੜਾਂ ਤੱਕ ਲੈ ਕੇ ਜਾਣਾ। ਬਾਅਦ 'ਚ ਤਾਂ ਕੱਖ ਵੀ ਨਹੀਂ ਹੋਇਆ, ਪੈਚ ਵਰਕ ਵੀ ਨਹੀਂ ਹੋਇਆ ਪਤੰਦਰਾਂ ਤੋਂ। ਸੋ ਇਹ ਹਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਝੰਡੇ ਤੇ ਆ, ਉਹ ਤੋਂ ਬਾਅਦ ਸਿੱਖ ਨੌਜਵਾਨਾਂ ਦੀ।
ਤੁਸੀਂ ਦੇਖ ਰਹੇ ਹੋ 24 Punjab News. ਅਸੀਂ ਅੱਜ ਗੱਲ ਕਰਦੇ ਹਾਂ ਕਿਉਂਕਿ ਕੋਈ ਵੀ ਪਾਰਟੀ ਦੀ ਅਗਰ ਗੱਲ ਕਰੀਏ, ਯੂਥ ਸਭ ਤੋਂ ਬੜੀ ਮੇਨ ਗੱਲ ਹੈ, ਕਿਉਂਕਿ ਕੋਈ ਵੀ ਪਾਰਟੀਆਂ ਅਗਰ ਯੂਥ ਦੇ ਸਿਰ ਤੇ ਹੀ ਚੱਲਦੀਆਂ ਨੇ। ਜਿੱਥੇ ਅਸੀਂ ਗੱਲਬਾਤ ਕਰੀਏ, ਕੋਈ ਵੀ ਪਾਰਟੀਆਂ ਬੜੇ ਬੜੇ ਵਾਅਦੇ ਜ਼ਰੂਰ ਕਰਦੀਆਂ ਨੇ। ਜਿਵੇਂ ਲੋਕ ਸਭਾ ਚੋਣਾਂ ਨੂੰ ਲੈ ਕੇ ਗੱਲ ਕਰੀਏ, ਬੜੇ ਬੜੇ ਵਾਅਦੇ ਜ਼ਰੂਰ ਕੀਤੇ ਜਾਂਦੇ ਨੇ। ਪਾਰਟੀਆਂ ਕਿੰਨੀਆਂ ਕੁ ਖਰੀਆਂ ਉਤਰਦੀਆਂ ਨੇ, ਲੋਕਾਂ ਨੂੰ ਹੁਣ ਆਪਣੇ ਆਪ ਪਤਾ ਲੱਗ ਜਾਂਦਾ ਹੈ। ਕਿਉਂਕਿ ਅਗਰ ਗੱਲ ਬਦਲਾਅ ਦੀ ਗੱਲ ਕਰੀਏ ਜਾਂ 70 ਸਾਲਾਂ ਦੇ ਵਿਕਾਸ ਦੀ ਗੱਲ ਕਰੀਏ ਤਾਂ ਬੜੇ ਬੜੇ ਦਾਅਵੇ ਜ਼ਰੂਰ ਕੀਤੇ ਗਏ ਨੇ। ਅਸੀਂ ਅੱਜ ਗੱਲਬਾਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਦੇ ਪੰਜਾਬ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਜੀ ਨਾਲ। ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਸਰਬਜੀਤ ਜੀ, ਅਸੀਂ ਇੱਕ ਗੱਲ ਯੂਥ ਤੋਂ ਕਰਾਂਗੇ ਪਹਿਲਾਂ ਸਟਾਰਟ। ਅਸੀਂ ਗੱਲ ਕਰਦੇ ਹਾਂ ਵੀ ਯੂਥ ਸਭ ਤੋਂ ਬੜਾ ਲੋਕਾਂ ਦੇ ਵਿੱਚ ਇੱਕ ਮੇਨ ਗੱਲ ਹੈ। ਬਦਲਾਅ ਵਾਲੀ ਗੱਲ ਕਰੀਏ ਤਾਂ ਯੂਥ ਦੇ ਵਿੱਚ ਬਹੁਤ ਬੜਾ ਮਨ 'ਚ ਸੀ ਵੀ ਬਦਲਾਅ ਆਊਗਾ, ਬਦਲਾਅ ਦੇ ਨਾਲ ਸਾਨੂੰ ਨੌਕਰੀਆਂ, ਸਾਡੇ ਕੰਮ, ਭ੍ਰਿਸ਼ਟਾਚਾਰੀ ਰਹਿਤ ਹੋਊਗੀ। ਤੁਸੀਂ ਇੱਕ ਯੂਥ ਦੇ ਪੰਜਾਬ ਦੇ ਪ੍ਰਧਾਨ ਹੋ ਸ਼੍ਰੋਮਣੀ ਅਕਾਲੀ ਦਲ ਦੇ, ਕਿਵੇਂ ਦੇਖਦੇ ਹੋ? ਕਿਉਂਕਿ ਅਗਰ ਜੇ ਗੱਲ ਤੁਹਾਡੀ ਵੀ ਪਿੱਛੇ ਕਰੀਏ ਤਾਂ ਯੂਥ ਹੀ ਸਭ ਤੋਂ ਬੜਾ ਸ਼੍ਰੋਮਣੀ ਅਕਾਲੀ ਦਲ ਦੀ ਮੇਨ ਕੈਡਰ ਰਿਹਾ ਹੈ। ਕਿਵੇਂ ਦੇਖਦੇ ਹੋ ਜੀ?
ਦੇਖੋ, ਪੰਜਾਬ ਦੇ ਬਿਲਕੁਲ ਕੋਈ ਸ਼ੱਕ ਨਹੀਂ ਹੈਗਾ, ਅਸੀਂ ਲੋਕ ਯੂਥ ਦੇ ਵਿੱਚ ਜਾਂਦੇ ਹਾਂ, ਨੌਜਵਾਨਾਂ ਨੂੰ ਮਿਲਦੇ ਹਾਂ ਕਿ ਪੰਜਾਬ ਦੇ ਨੌਜਵਾਨ ਨਾ, ਦੇਖੋ ਮੈਂ ਅਕਸਰ ਕਹਿੰਦਾ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਹਿੰਦੇ ਨੇ ਕਿ ਵੋਟਾਂ ਹਾਰ ਗਿਆ। ਹਾਰਨਾ ਵੋਟਾਂ ਦੇ ਵਿੱਚ ਹੋਰ ਚੀਜ਼ ਹੁੰਦੀ ਆ, ਮਰਨਾ ਹੋਰ ਚੀਜ਼ ਹੁੰਦੀ ਆ। ਸ਼੍ਰੋਮਣੀ ਅਕਾਲੀ ਦਲ ਹਾਰਿਆ, ਮਰਿਆ ਨਹੀਂ। ਸ਼੍ਰੋਮਣੀ ਅਕਾਲੀ ਦਲ ਦਾ 100 ਸਾਲ ਦਾ ਇਤਿਹਾਸ ਅਤੇ ਕੁਰਬਾਨੀਆਂ ਨਾਲ ਭਰਿਆ ਹੋਇਆ। ਠੀਕ ਹੈ, ਨਵੀਂ ਪੀੜ੍ਹੀ ਨੂੰ, ਨੌਜਵਾਨਾਂ ਨੂੰ ਅਸੀਂ ਆਪਣੇ ਪਿਛੋਕੜ ਬਾਰੇ, ਅਕਾਲੀ ਦਲ ਦੇ ਸਿਧਾਂਤਾਂ ਬਾਰੇ, ਅਕਾਲੀ ਦਲ ਦੀ ਸੰਘਰਸ਼ ਬਾਰੇ, ਕੁਰਬਾਨੀ ਬਾਰੇ, ਲੜਾਈ ਬਾਰੇ ਦੱਸਣ ਦੇ ਵਿੱਚ ਸ਼ਾਇਦ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਆਉਣ ਤੋਂ ਬਾਅਦ ਕਮੀ ਰਹੀ ਹੈ ਸਾਡੀ, ਇਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਇਤਿਹਾਸ ਤੇ ਕੀਤੇ ਹੋਏ ਕੰਮਾਂ ਤੇ ਫਖਰ ਸੀ, ਪਰ ਉਹਨੂੰ ਪ੍ਰਸਾਰ ਨਹੀਂ ਸਕੇ। ਚਲੋ ਸਮਾਂ ਆਉਂਦਾ ਹੈ, ਸੋ ਬਦਲਾਅ ਵੀ ਪ੍ਰਕਿਰਤੀ ਦਾ ਨਿਯਮ ਹੈ ਤੇ ਬਦਲਾਅ ਦੇ ਨਾਲ ਹੀ ਸ਼ਾਇਦ ਚੰਗੇ ਮਾੜੇ ਦੀ ਪਹਿਚਾਣ ਵੀ ਬਣਦੀ ਆ। 17 ਦੇ ਵਿੱਚ ਜੇ ਵੋਟ ਪਈ ਆ ਤਾਂ ਇਹ ਅਕਸਰ ਮੈਂ ਕਹਿੰਦਾ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਨਹੀਂ ਵੋਟ ਪਈ। ਜਦੋਂ ਕੋਈ ਆਗੂ ਗੁਟਕਾ ਸਾਹਿਬ ਨੂੰ ਹੱਥ 'ਚ ਫੜ ਕੇ ਸਹੁੰ ਖਾ ਲਵੇ ਕਿ ਮੈਂ ਸਹੁੰ ਖਾਨਾ ਕਿ ਮੈਂ ਪੰਜਾਬ ਦੇ ਵਿੱਚੋਂ 4 ਹਫ਼ਤਿਆਂ ਦੇ ਵਿੱਚੋਂ ਨਸ਼ੇ ਦਾ ਲੱਕ ਤੋੜ ਦੂੰਗਾ। ਕੋਈ ਆਗੂ ਸਹੁੰ ਚੱਕਦਾ, ਕਹਿੰਦਾ ਕਿ ਮੈਂ ਪੰਜਾਬ ਦੇ ਹਰ ਨੌਜਵਾਨ ਨੂੰ, ਹਰੇਕ ਘਰ 'ਚ ਇੱਕ ਨੌਜਵਾਨ ਨੂੰ ਨੌਕਰੀ ਦਊਂਗਾ। ਜਦੋਂ ਕੈਪਟਨ ਸਾਹਿਬ ਕਹਿੰਦੇ ਨੇ ਕਿ ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ, ਕਿ ਮੈਂ ਆੜ੍ਹਤੀਆਂ ਵਾਲਾ ਵੀ, ਕੋਆਪਰੇਟ ਵਾਲਾ ਵੀ, ਪ੍ਰਾਈਵੇਟ ਵਾਲਾ ਵੀ, ਸਰਕਾਰੀ ਵਾਲਾ ਵੀ, ਸਾਰਿਆਂ ਦੇ ਲਾਈਨ ਫੇਰ ਦੂੰਗਾ। ਸੋ ਕਿਤੇ ਨਾ ਕਿਤੇ ਉਹ ਕਰਜ਼ਾ ਤੇ ਨੌਕਰੀ, ਹਰੇਕ ਮਾਂ ਨੂੰ ਲੱਗਿਆ ਕਿ ਮੇਰੇ ਪੁੱਤ ਨੂੰ ਨੌਕਰੀ, ਹਰੇਕ ਕਿਸਾਨ ਨੂੰ ਲੱਗਿਆ ਕਿ ਮੇਰਾ ਕਰਜ਼ਾ ਮਾਫ। ਉਹ ਜਿਹੜਾ ਇਫੈਕਟ ਸੀ ਬਹੁਤ ਵੱਡਾ ਸੀ ਤੇ ਉਹ ਇੱਕ ਪਾਸੜ ਜਿਹੜੀ ਵੋਟ ਆ ਉਹ ਕਾਂਗਰਸ ਨੂੰ ਪਈ, ਉਹਦੇ ਝੂਠ ਨੂੰ ਪਈ, ਸਾਡੇ ਖਿਲਾਫ ਨਹੀਂ ਪਈ। ਠੀਕ ਹੈ, ਅਸੀਂ ਆਪਣੀਆਂ ਗੱਲਾਂ ਰੱਖਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜੋ ਕਹਿੰਦਾ ਕਰਦਾ। ਪ੍ਰਕਾਸ਼ ਸਿੰਘ ਬਾਦਲ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਮੁੱਚੀ ਲੀਡਰਸ਼ਿਪ ਇੱਕੋ ਗੱਲ ਕਹਿੰਦੀ ਸੀ ਕਿ ਸਰਕਾਰ ਬਣੇ ਨਾ ਬਣੇ, ਪਰ ਯਾਰ ਲਾਰਾ ਨਹੀਂ ਲਾਉਣਾ, ਝੂਠ ਨਹੀਂ ਬੋਲਣਾ, ਜੋ ਕਹਾਂਗੇ ਉਹੀ ਕਰਾਂਗੇ ਤੇ ਜੋ ਕਰਾਂਗੇ ਉਹੀ ਕਹਾਂਗੇ। ਤੇ 22 'ਚ ਕੀ ਹੋਇਆ, ਉਹ ਜਦੋਂ ਕਾਂਗਰਸ ਦੀ ਠੱਗੀ ਤੋਂ ਅੱਕੇ ਲੋਕਾਂ ਨੇ ਦੇਖਿਆ ਕਿ ਇਹ ਤਾਂ ਜਮਾਂ ਹੀ ਬੇੜਾ ਗਰਕ ਹੀ ਕਰਤਿਆ, ਤਾਂ ਉਹਨਾਂ ਨੂੰ ਲੱਗਿਆ ਕਿ ਕਿਤੇ ਨਾ ਕਿਤੇ ਆਹ ਨਵੀਂ ਪਾਰਟੀ ਜਿਹੜੀ ਦਿੱਲੀ ਮਾਡਲ ਲੈ ਕੇ ਆਈ ਹੈ ਵੀ ਸ਼ਾਇਦ ਕੁਝ ਵੱਖਰਾ ਕਰੂਗੀ। ਸੋ ਉਹਨਾਂ ਨੇ ਉਹ ਭੰਡਿਆ, ਮਤਲਬ ਹਰ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਭੰਡਣਾ ਸ਼ੁਰੂ ਕੀਤਾ। ਕਾਂਗਰਸ ਨੇ ਤਾਂ ਆਪਣਾ ਬੇੜਾ ਗਰਕ ਕਰਾ ਹੀ ਲਿਆ ਸੀ। ਸੋ ਕਿਤੇ ਨਾ ਕਿਤੇ ਦੂਜੀ ਵਾਰੀ ਜਿਹੜਾ ਯੂਥ ਸੀ 18-25 ਵਾਲਾ, ਇਹਨਾਂ ਨੂੰ ਲੱਗਿਆ ਕਿ ਆਹ ਕੋਈ ਵੱਖਰਾ ਕਰਨਗੇ। ਉਹਨਾਂ ਨੇ ਹਰ ਨੌਜਵਾਨਾਂ 'ਚ ਕੋਈ ਸ਼ੱਕ ਨਹੀਂ, ਬਿਲਕੁਲ ਇੱਕ ਤਰਫਾ ਗਏ, ਨਵੀਂ ਚੀਜ਼ ਤੇ ਗਏ, ਜਿਵੇਂ ਕਹਿੰਦੇ ਨਵੀਂ ਚੀਜ਼ ਨੂੰ ਬੰਦਾ ਛੇਤੀ ਜਾਂਦਾ, ਇੱਕ ਤਰਫਾ ਗਏ ਕਿ ਇਹਦੇ ਵਿੱਚੋਂ ਕੁਝ ਕੱਢਾਂਗੇ, ਪਰ ਨਿਕਲਿਆ ਕੱਖ ਨਹੀਂ। ਅੱਜ ਕੀ ਹੋਇਆ, 22 ਦੇ ਵੋਟਾਂ ਤੋਂ ਪਹਿਲਾਂ ਨੌਜਵਾਨ ਕਹਿੰਦੇ ਸੀ, ਬਾਪੂ ਜਿੱਥੇ ਮੈਂ ਕਹੂੰਗਾ ਉੱਥੇ ਵੋਟ ਪਾਈਂ, ਅਸੀਂ ਦੱਸਾਂਗੇ ਕਿੱਥੇ ਵੋਟ ਪਾਉਣੀ ਹੈ, ਝਾੜੂ ਨੂੰ ਵੋਟ ਪਾ, ਬਦਲਾਅ ਨੂੰ ਵੋਟ ਪਾ। ਅੱਜ ਉਲਟਾ 2 ਸਾਲ ਦੇ ਵਿੱਚ। ਅੱਜ ਨੌਜਵਾਨ ਕਹਿੰਦੇ ਨੇ, ਬੱਚੇ ਕਹਿੰਦੇ ਨੇ, ਇਹ ਨਹੀਂ ਵੀ ਕੋਈ ਤੁਹਾਡੇ ਕੈਮਰੇ ਅੱਗੇ ਕਹਿ ਰਿਹਾ, ਮੈਂ ਹਕੀਕੀ ਗੱਲ ਕਰ ਰਿਹਾ ਗਰਾਊਂਡ ਦੀ। ਅੱਜ ਨੌਜਵਾਨ ਬੱਚੇ ਕਹਿੰਦੇ ਨੇ ਕਿ ਬਾਪੂ ਜਿੱਥੇ ਤੂੰ ਕਹੇਂਗਾ ਉੱਥੇ ਵੋਟ ਪਾਵਾਂਗੇ, ਕਿ ਅਸੀਂ ਸਾਡਾ ਜਿਹੜਾ ਉਹ ਸੀ ਬੁਖਾਰ ਉਹ ਉਤਰ ਲਿਆ, ਕਿਉਂਕਿ ਨੌਜਵਾਨਾਂ ਨੂੰ ਪਤਾ ਲੱਗ ਗਿਆ ਕਿ ਆਪਣੇ ਤੇ ਪਰਾਏ 'ਚ ਫਰਕ ਕੀ ਹੈ ਤੇ ਅਕਾਲੀ ਦਲ ਨੇ ਕੀ ਕੀਤਾ।
ਉਹ ਗੱਲਾਂ ਹੁੰਦੀਆਂ ਨੇ ਨਾ ਘਰ ਘਰ ਕਿ 17 ਤੋਂ ਪਹਿਲਾਂ ਕੀ ਕੁਝ ਹੁੰਦਾ ਹੁੰਦਾ ਸੀ, 10 ਸਾਲ ਦੀ ਸ਼੍ਰੋਮਣੀ ਅਕਾਲੀ ਦਲ ਸਰਕਾਰ 'ਚ ਕੀ ਕੁਝ ਹੋਇਆ, ਪਿੰਡਾਂ ਦੇ ਵਿੱਚ ਕਿਵੇਂ ਜਿੰਮ ਆਏ। ਹੁਣ ਬੱਚੇ ਪੁੱਛਦੇ ਨੇ ਕਿ ਯਾਰ ਕੋਈ ਵਾਲੀਬਾਲ ਲਿਆ ਦਿਓ, ਕੋਈ ਜਿੰਮ ਲਿਆ ਦਿਓ, ਕੋਈ ਕਿੱਟ ਲਿਆ ਦਿਓ, ਨਹੀਂ ਆ ਰਹੇ। ਹੁਣ ਬੱਚੇ ਪੁੱਛਦੇ ਨੇ ਕਿ ਯਾਰ ਮਾਂ ਖੇਡ ਕਬੱਡੀ ਟੂਰਨਾਮੈਂਟ ਵਰਲਡ ਕੱਪ ਹੁੰਦਾ ਸੀ, ਹੁੰਦੇ ਹੀ ਨਹੀਂ ਹੁਣ। ਉਹ ਫਿਰ ਉਹਨਾਂ ਬੱਚਿਆਂ ਨੂੰ ਪਤਾ ਲੱਗਾ ਕਿ ਉਹ ਤਾਂ ਅਕਾਲੀ ਦਲ ਦੀ ਸੋਚ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵਿਜ਼ਨ ਸੀ, ਉਹਨਾਂ ਦੀ ਸੋਚ ਸੀ ਉਹ ਕਿ ਕੱਖਾਂ ਦੀ ਮਾਂ ਖੇਡ ਕਬੱਡੀ ਨੂੰ ਲੱਖਾਂ ਤੇ ਲੱਖਾਂ ਤੋਂ ਕਰੋੜਾਂ ਤੱਕ ਲੈ ਕੇ ਜਾਣਾ। ਅੱਜ ਜਦੋਂ ਨੌਜਵਾਨ ਪੁੱਛਦੇ ਨੇ ਕਿ ਜਿਹੜੀਆਂ ਗਲੀਆਂ ਨਾਲੀਆਂ ਬਣੀਆਂ ਸੀ, ਸੀਵਰੇਜ ਪਿੰਡਾਂ ਦੇ ਵਿੱਚ ਬਣੇ ਸੀ, ਕਿ ਇਹ ਦੁਬਾਰਾ ਕਿਉਂ ਨਹੀਂ ਬਣੇ, ਤਾਂ ਫਿਰ ਬੱਚਿਆਂ ਨੂੰ ਪਤਾ ਲੱਗਦਾ ਕਿ ਇਹ ਤਾਂ ਅਕਾਲੀ ਸਰਕਾਰ ਦੀ ਸੋਚ ਸੀ, ਬਾਅਦ 'ਚ ਤਾਂ ਕੱਖ ਵੀ ਨਹੀਂ ਹੋਇਆ, ਪੈਚ ਵਰਕ ਵੀ ਨਹੀਂ ਹੋਇਆ ਪਤੰਦਰਾਂ ਤੋਂ। ਸੋ ਇਹ ਹਰ ਜਦੋਂ ਗੱਲ ਨੂੰ ਨੌਜਵਾਨ ਹੁਣ ਨਾਪ ਤੋਲ ਕੇ ਦੇਖਦੇ ਨੇ ਤਾਂ ਹੁਣ ਇੱਕੋ ਗੱਲ ਤੇ ਆਉਂਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਝੰਡੇ ਤੇ ਆ। ਉਹ ਤੋਂ ਬਾਅਦ ਜਿਹੜੀ ਨੌਜਵਾਨਾਂ ਦੇ ਨਾਲ ਜੋ ਕੁਝ ਹੋਇਆ, ਜੋ ਕਿਰਦਾਰ ਕੁਸ਼ੀ ਹੋਈ, ਖਾਸ ਕਰਕੇ ਸਿੱਖ ਨੌਜਵਾਨਾਂ ਦੀ, ਭਾਈਚਾਰਕ ਸਾਂਝ ਨੂੰ ਪੰਜਾਬ ਦੀ ਨੂੰ ਤੋੜਨ ਦੇ ਵਿੱਚ ਮਤਲਬ ਇਹ ਲੱਗੇ ਹੋਏ ਨੇ ਪੂਰੇ। ਹਿੰਦੂ ਸਿੱਖ ਏਕਤਾ ਦਾ ਨਾਅਰਾ ਲਾ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ 97 ਚ ਭਾਰਤੀ ਜਨਤਾ ਪਾਰਟੀ ਨੇ ਸਮਝੌਤਾ ਕੀਤਾ ਸੀ, ਕਿਉਂਕਿ ਉਦੋਂ ਦੇ ਹਾਲਾਤ ਇਹੋ ਜਿਹੇ, ਹਾਲਾਤਾਂ ਨੂੰ ਦੇਖ ਕੇ ਪੰਜਾਬ ਦੀ ਅਮਨ ਸ਼ਾਂਤੀ ਬਣਾਉਣ ਲਈ, ਅੱਗ ਨੂੰ ਰੋਕਣ ਲਈ ਬਹੁਤ ਵੱਡਾ ਦੂਰਅੰਦੇਸ਼ੀ ਵਾਲਾ ਫੈਸਲਾ ਸੀ ਉਹ ਪ੍ਰਕਾਸ਼ ਸਿੰਘ ਬਾਦਲ ਜੀ ਦਾ। ਐਵੇਂ ਨਹੀਂ ਕੋਈ ਸਮਝੌਤੇ ਹੋ ਜਾ ਕਰਦੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਸਮਝੌਤੇ ਰਹੇ ਨੇ ਸਿਧਾਂਤਾਂ ਤੇ, ਮੁੱਦਿਆਂ ਤੇ, ਪੰਜਾਬ ਦੀਆਂ ਗੱਲਾਂ ਤੇ ਰਹੇ ਨੇ।
ਗੱਲ ਕਰੀਏ ਅਸੀਂ ਮਜੀਠੀਆ ਸਾਹਿਬ ਦਾ ਨਾਂ ਲੈ ਕੇ ਗੱਲਾਂ ਚੱਲਦੇ ਸੀ ਵੀ ਨਸ਼ਾ ਨੌਜਵਾਨਾਂ ਨੂੰ ਲੈ ਕੇ ਆਉਣ ਲਈ ਸਭ ਤੋਂ ਬੜਾ ਕਾਰਨ ਮਜੀਠੀਆ ਸਾਹਿਬ ਦਾ ਨਾਂ ਲਿਆ ਜਾਂਦਾ ਸੀ। ਅਕਾਲੀ ਦਲ ਦਾ ਸਭ ਤੋਂ ਨਾਂ ਪਹਿਲਾਂ ਮਜੀਠੀਆ ਸਾਹਿਬ ਦੇ ਨਾਂ ਤੋਂ ਚੱਲਦਾ ਹੈ, ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਇੱਕ ਯੂਥ ਆਗੂ ਹੋ, ਕਿਵੇਂ ਦੇਖਦੇ ਹੋ?
ਯਾਰ ਗੱਲ ਸੁਣੋ ਬਾਈ ਜੀ, ਵੀ ਨੌ ਤਾਂ ਪਿੱਟਿਆ, ਚਲੋ ਲਿਆ ਮਜੀਠੀਆ ਸਾਹਿਬ ਦਾ, ਫਿਰ 5 ਸਾਲ ਦੇ ਵਿੱਚ ਕਾਂਗਰਸ ਨੇ ਕੀਤਾ ਕੁਝ ਤੇ ਹੋਇਆ ਕੀ? ਤਿੰਨ ਤਿੰਨ ਚਾਰ ਚਾਰ ਡੀਜੀਪੀ ਬਦਲ ਕੇ, ਦੋ ਦੋ ਤਿੰਨ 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 ਐਡਵੋਕੇਟ ਜਨਰਲ ਬਦਲ ਕੇ, ਦੋ ਦੋ ਤਿੰਨ ਤਿੰਨ ਡੀਜੀਪੀ ਬਦਲ ਕੇ ਫਿਰ ਇੱਕ ਪਰਚਾ ਹੋਇਆ। ਤੇ ਪਰਚਾ ਹੋਣ ਤੋਂ ਬਾਅਦ ਠੀਕ ਆ ਮਜੀਠੀਆ ਸਾਹਿਬ ਅੰਦਰ ਗਏ। ਤੇ ਹਾਈ ਕੋਰਟ ਦੀ ਜੱਜਮੈਂਟ ਪੜ੍ਹੀ ਆ ਤੁਸੀਂ? ਪੰਜਾਬੀ ਦੀ ਜੇ ਗੱਲ ਕਰੀਏ, ਭਿਓ ਭਿਓ ਹਾਈ ਕੋਰਟ ਨੇ ਜੁੱਤੀਆਂ ਮਾਰੀਆਂ ਨੇ, ਜੁੱਤੀਆਂ ਭਿਓ ਭਿਓ ਕੇ ਜੁੱਤੀਆਂ ਮਾਰੀਆਂ, ਜੁੱਤੀਆਂ ਪੰਜਾਬੀ ਦੇ ਵਿੱਚ। ਤੇ ਅੱਜ 2 ਸਾਲ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਨੂੰ ਆਈ ਨੂੰ, ਕੋਈ ਹੋਈ ਕਾਰਵਾਈ? ਯਾਰ ਕਿਸੇ ਤੇ ਇਲਜ਼ਾਮ ਲਾਉਣੇ, ਕਿਸੇ ਨੂੰ ਬਿਨਾਂ ਮਤਲਬ ਤੇ ਉਹਦੀ ਕਿਰਦਾਰ ਕੁਸ਼ੀ ਕਰ ਦੇਣੀ ਵੱਖਰੀ ਚੀਜ਼ ਆ। ਜੇ ਕੋਈ ਗਲਤ ਕੀਤਾ ਤਾਂ ਕਾਰਵਾਈ ਕਰੋ, ਕੋਈ ਫੜਦਾ ਥੋੜਾ ਕੋਈ ਜਾ ਕੇ। ਇਹਨਾਂ ਨੂੰ ਕੌਣ ਇਹਨਾਂ ਦਾ ਬੂਹਾ ਡੱਕਦਾ ਕੋਈ ਜਾ ਕੇ? ਕਰ ਲੈਣ ਜਿਹੜੀ ਕਾਰਵਾਈ ਕਰਦੇ ਆ, ਅਗਲਾ ਤਾਂ ਫਿਰਦਾ ਲਲਕਾਰੇ ਮਾਰਦਾ ਕਿ ਜੇ ਭਾਈ ਮੈਂ ਗਲਤ ਕੀਤਾ ਤਾਂ ਕਰੋ ਕਾਰਵਾਈ। ਹੁਣ ਲੋਕ ਵੀ ਸਮਝਦੇ ਨੇ ਕਿ ਇਹ ਸਾਰਾ ਕੁਝ ਲੋਕਾਂ ਦੀ ਵੀ ਛੱਡੋ, ਜਦੋਂ ਜਿਹੜੇ ਕਹਿਣ ਵਾਲੇ ਆਗੂ ਸੀ, ਜਿਹੜੇ ਸਭ ਤੋਂ ਵੱਧ ਭੰਡਦੇ ਸੀ, ਨਵਜੋਤ ਸਿੰਘ ਸਿੱਧੂ ਜੀ ਤੇ ਆਸ਼ੂ ਜੀ ਜਿਹੜੇ ਲੁਧਿਆਣੇ ਵਾਲੇ, ਉਹ ਤਾਂ ਆਪ ਮੰਨ ਗਏ। ਨਵਜੋਤ ਸਿੰਘ ਸਿੱਧੂ ਮੰਨਿਆ ਕਿ ਯਾਰ ਅਸੀਂ ਵੋਟਾਂ ਦੇ ਤੈਸ਼ ਆ ਕੇ ਅਸੀਂ ਇੱਕ ਬੰਦੇ ਨੂੰ ਮਤਲਬ ਭੰਡਦੇ ਰਹੇ, ਤੇ ਉਹ ਜਿਹੜਾ ਭਾਰਤ ਭੂਸ਼ਣ ਆਸ਼ੂ ਆ ਜਿਹੜਾ ਮੰਤਰੀ ਰਿਹਾ, ਉਹ ਆਪ ਇਹ ਕਲੀਅਰ ਗੱਲ ਕਰ ਗਿਆ। ਮੈਂ ਸਮਝਦਾ ਜਦੋਂ ਵਿਰੋਧੀ ਧਿਰ ਦੇ ਆਗੂ ਇਹ ਗੱਲ ਕਲੀਅਰ ਕਰ ਦੇਣ ਕਿ ਅਸੀਂ ਵੋਟਾਂ 'ਚ ਲਾਹਾ ਲੈਣ ਲਈ ਇੱਕ ਬੰਦੇ ਦੀ ਕਿਰਦਾਰ ਕੁਸ਼ੀ ਕੀਤੀ, ਤਾਂ ਪਿੱਛੇ ਕੀ ਰਹਿ ਜਾਂਦਾ?
ਪੰਜਾਬ ਬਚਾਓ ਯਾਤਰਾ ਚੱਲਦੀ ਹੈ, ਮੁੱਖ ਮੰਤਰੀ ਕਹਿੰਦਾ ਵੀ 70 ਸਾਲਾਂ 'ਚ ਤਾਂ ਇਹਨਾਂ ਤੋਂ ਪੰਜਾਬ ਬਚਿਆ ਨਹੀਂ, ਉਦੋਂ ਤਾਂ ਇਹਨਾਂ ਨੇ ਲੁੱਟਿਆ, ਤੇ ਅੱਜ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਕਿਵੇਂ ਦੇਖਦੇ ਹੋ?
ਯਾਤਰਾ ਇੱਕ ਮਿਸਾਲ ਦੀ ਤਰ੍ਹਾਂ, ਜਦੋਂ ਅੱਜ ਹਰ ਵਰਗ ਘਰੇ ਵੜ ਕੇ ਬੈਠਾ ਕਿ ਹੋਇਆ ਕੀ, ਪਹਿਲਾਂ 5 ਸਾਲ ਕਾਂਗਰਸੀਆਂ ਨੇ ਲਹੂ ਪੀਤਾ, ਹੁਣ 2 ਸਾਲ ਹੋ ਗਏ ਇਹ ਲਹੂ ਪੀ ਰਹੇ ਨੇ, ਨਾ ਕੋਈ ਕੰਮ ਕਰਦੇ ਨੇ। ਜੇ ਕੋਈ ਸਭ ਤੋਂ ਵੱਡੀ ਗੱਲ ਆ ਨਾ, ਸਰਕਾਰ ਇੱਕ ਸਹਿਮ ਦਾ ਮਾਹੌਲ ਬਣਾ ਰਹੀ ਆ। ਦੇਖੋ ਕਿੰਨੇ ਨੌਜਵਾਨਾਂ ਤੇ ਪਰਚੇ ਹੋਏ, ਗੈਂਗਸਟਰ ਦਿਨ ਦਿਹਾੜੇ ਗੋਲੀਆਂ, ਫਰੌਤੀਆਂ, ਮੀਡੀਆ ਤੇ ਇੱਕ ਸਕੰਜਾ, ਕਿਸੇ ਮੀਡੀਆ ਦੀ ਆਵਾਜ਼ ਨੂੰ ਚੱਕਣ ਦੀ।
ਨਹੀਂ, ਉਹ ਕਹਿੰਦੇ ਵੀ ਗੈਂਗਸਟਰ ਵੀ ਤਾਂ ਅਕਾਲੀ ਦਲ ਦੀ ਦੇਣ ਹੈ ਨਾ, ਸਭ ਤੋਂ ਬੜੀ ਇਹ ਵੀ ਗੱਲ ਕਹਿੰਦੇ ਨੇ ਨਾ ਜੀ,
ਮੈਂ ਉਹ ਤੇ ਯਾਰ ਉਹ ਯਾਰ ਕਹਿਣ ਨਾਲ ਕੀ ਹੁੰਦਾ? ਕਹਿਣ ਨਾਲ ਥੋੜਾ ਕੋਈ ਸਾਰਾ ਕੁਝ ਹੋ ਜਾਂਦਾ।
ਕਿਉਂਕਿ ਪੈਦਾ ਤਾਂ ਕਹਿੰਦੇ ਇਹਨਾਂ ਦੇ ਟਾਈਮਾਂ 'ਚ ਹੋਏ ਨੇ ਨਾ ਚੀਜ਼ਾਂ, ਜੇ ਕਹਿੰਦੇ ਪੈਦਾ ਹੋਈਆਂ ਕਬਜ਼ੇ ਲੈਣੇ ਜਾਂ ਹੋਰ ਲੈਣੇ, ਇਹ ਚੀਜ਼ਾਂ ਮੇਨ ਤਾਂ ਉਹਨਾਂ ਟਾਈਮਾਂ 'ਚ ਹੋਏ ਨੇ ਤੁਸੀਂ ਕਹਿੰਦੇ।
ਕਹਿ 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 ਕਹਿਣ ਨੂੰ ਤਾਂ ਮੈਂ ਬਹੁਤ ਕੁਝ ਕਹਿ ਦਿੰਦਾ ਮੁੱਖ ਮੰਤਰੀ ਦੇ ਖਿਲਾਫ, ਕਹਿਣ ਨੂੰ ਤਾਂ ਸਾਰੀ ਦੁਨੀਆ ਬਹੁਤ ਕੁਝ ਕਹਿੰਦੀ ਹੈ ਮੁੱਖ ਮੰਤਰੀ ਦੇ ਖਿਲਾਫ। ਕਹਿਣ ਨੂੰ ਤਾਂ ਹੁਣ ਭਗਵੰਤ ਮਾਨ ਦੇ ਘਰੇ ਜਿਹੜੀਆਂ ਉਹਦੀ ਮਾਤਾ ਜੀ ਕਹਿੰਦੀ ਆ ਵੀ ਕੰਧ ਜਿੱਡੇ ਜਿੱਡੀ LCDਆਂ ਲਾਓ ਮੇਰੇ ਘਰ ਦੇ ਵਿੱਚ। ਕਹਿਣ ਨੂੰ ਤਾਂ ਹੁਣ ਜਿਹੜੀ ਅਨਮੋਲ ਗਗਨ ਮਾਨ ਆ, ਹੁਣ ਉਹ ਸਵਿਮਿੰਗ ਪੂਲ ਬਣਾਈ ਬੈਠੀ ਆ ਸਰਕਾਰੀ, ਉਹਦੇ ਵਿੱਚ ਸਾਰਾ ਕੁਝ ਬਣਿਆ ਬੈਠਾ। ਸੋ ਕਹਿਣ ਦਾ ਮਤਲਬ ਹੈ, ਕਹਿਣ ਨੂੰ ਤਾਂ ਹੁਣ ਲੋਕ ਇਹ ਵੀ ਕਹਿੰਦੇ ਨੇ ਕਿ ਜਿਹੜਾ ਅੱਜ ਪਿੰਡ ਪਿੰਡ ਨਸ਼ਾ ਵਿਕਦਾ, ਸਰਕਾਰ ਦੀ ਪੂਰੀ ਸ਼ਹਿ ਨਾਲ ਵਿਕਦਾ, ਬਿਨਾਂ ਸ਼ਹਿ ਨਾਲ ਨਹੀਂ ਵਿਕਦਾ। ਇਹ ਚੱਪੇ ਚੱਪੇ ਦੀਆਂ ਗੱਲਾਂ ਨੇ। ਕਹਿਣ ਨਾਲ ਨਹੀਂ ਕੁਝ ਹੋ ਜਾਂਦਾ, ਕਿਸੇ ਦੀ ਕਿਰਦਾਰ ਕੁਸ਼ੀ ਕਰਨ ਨਾਲ ਨਹੀਂ ਹੋ ਜਾਂਦਾ ਕੁਝ, ਸਾਬਤ ਕਰੋ।
ਅਗਰ ਜੇ ਅਸੀਂ ਗੱਲ ਕਰੀਏ ਪਿੱਛੇ ਜੋ ਟਕਸਾਲੀ ਰੁੱਸ ਕੇ ਚਲੇ ਗਏ ਸੀ 6 ਸਾਲ ਪਹਿਲਾਂ, ਤਕਰੀਬਨ ਹੁਣ ਲਿਆਂਦੇ ਗਏ ਨੇ, ਕੀ ਤੁਹਾਨੂੰ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੇ ਯੂਥ ਹੈ ਜਾਮ ਟਕਸਾਲੀ ਨੇ, ਕੀ ਪਾਰਟੀਬਾਜ਼ੀ ਤੋਂ ਉੱਠ ਕੇ ਫਿਰ ਵੋਟਾਂ ਪਾਉਣਗੇ ਲੋਕਾਂ ਨੂੰ ਇਸ ਵਾਰ 2024 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ?
ਬਿਲਕੁਲ ਪਾਉਣਗੇ, ਜਿਹੜੇ ਲਿਆਂਦੇ ਨਹੀਂ ਗਏ ਆਗੂ, ਆਗੂ ਸਾਹਿਬਾਨ ਸਾਰੇ ਸਤਿਕਾਰਯੋਗ ਜਿਹਦੇ ਨਾਲ ਇੱਕ ਮੁੱਠ ਹੋਏ ਨੇ, ਕਿਉਂਕਿ ਆਪਸੀ ਜਿਹੜੇ ਗਿਲੇ ਸ਼ਿਕਵੇ ਹੁੰਦੇ ਨੇ, ਕਈ ਵਾਰੀ ਮਤਭੇਦ ਹੁੰਦੇ ਨੇ, ਕੋਈ ਥੋੜ੍ਹੀਆਂ ਬਹੁਤੀਆਂ ਉਨੀਆਂ ਨਿੱਕੀਆਂ ਗੱਲਾਂ ਹੁੰਦੀਆਂ ਨੇ, ਉਹ ਛੋਟੀਆਂ ਨੇ। ਸਾਰੇ ਆਗੂ ਪੰਜਾਬ ਦੇ ਲਈ, ਪੰਜਾਬ ਬਚਾਉਣ ਲਈ, ਪੰਜਾਬ ਦੇ ਭਵਿੱਖ ਲਈ ਇਕੱਠੇ ਹੋਏ ਨੇ।
ਬੀਜੇਪੀ ਅਕਾਲੀ ਦਲ ਅਗਰ ਜੇ ਸਮਝੌਤਾ ਹੁੰਦਾ ਤਾਂ ਕੋਈ ਫਾਇਦਾ ਹੋ ਸਕਦਾ ਸੀ ਜਾਂ ਨਹੀਂ, ਇਹ ਕਿਵੇਂ ਦੇਖਦੇ ਹੋ?
ਦੇਖੋ, ਸ਼੍ਰੋਮਣੀ ਅਕਾਲੀ ਦਲ ਸਿਧਾਂਤਕ ਪਾਰਟੀ ਆ, ਅਸੀਂ ਆਪਣੇ ਮੁੱਦਿਆਂ ਤੇ ਖੜੇ ਆ। ਮੁੱਦਿਆਂ ਤੇ ਜਦੋਂ ਸਾਨੂੰ ਲੱਗਦਾ ਕਿ ਪੰਜਾਬ ਦੇ ਤੇ ਪੰਜਾਬੀ ਦੇ ਮੁੱਦੇ ਹੱਲ ਨਹੀਂ ਹੋਣੇ, ਤਾਂ ਸਮਝੌਤਾ ਕਿੱਥੋਂ, ਸਮਝੌਤੇ ਦਾ ਕੀ ਫਾਇਦਾ? ਨਾਲੇ ਸਮਝੌਤੇ ਦੀ ਕੋਈ ਗੱਲ ਸਾਡੇ ਵੱਲੋਂ ਤਾਂ ਸੀ ਉਹ ਨਹੀਂ, ਮਤਲਬ ਐਵੇਂ ਜ਼ਿਆਦੇ ਜ਼ਿਆਦੇ ਢੋਲ ਮੀਡੀਆ 'ਚ ਪਿੱਟੀ ਜਾਂਦੇ ਨੇ। ਅਕਾਲੀ ਦਲ ਦੀ ਸਪਸ਼ਟ ਤੁਸੀਂ ਕੋਰ ਕਮੇਟੀ ਦੀ ਸਟੇਟਮੈਂਟ ਸੁਣੀ ਹੋਣੀ, ਮੈਂ ਵੀ ਕੋਰ ਕਮੇਟੀ ਦਾ ਮੈਂਬਰ ਹਾਂ। ਸਪਸ਼ਟ ਸੀ ਕਿ ਆਪਣੇ ਮੁੱਦੇ ਤੇ ਸਿਧਾਂਤਾਂ ਤੇ ਲੜਾਂਗੇ।
ਅਗਰ ਜੇ ਅਸੀਂ ਗੱਲ ਕਰੀਏ, ਤੁਸੀਂ ਲੜਾਈ ਲੜਦੇ ਹੋ, ਜਿਹੜੇ ਆਪਣੇ ਜੇਲ੍ਹਾਂ ਦੇ ਵਿੱਚ ਬੰਦ ਪਏ ਨੇ, ਰਾਜੋਆਣਾ ਸਾਹਿਬ ਦੀ ਗੱਲ ਕਰੀਏ ਜਾਂ ਹਲਵਾਰਾ ਜੀ ਜਾਂ ਹੋਰ ਨੇ, ਜਦੋਂ ਤੁਹਾਡੀ ਬੀਜੇਪੀ ਨਾਲ ਸੈਂਟਰ ਨਾਲ ਬਣਦੀ ਸੀ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਆਜ਼ਾਦ ਕਰਾਇਆ? ਅਗਰ ਜੇ ਤੁਸੀਂ ਹੁਣ ਲੜਾਈਆਂ ਲੜਦੇ ਹੋ ਵੋਟਾਂ ਦੇ ਟਾਈਮ, ਅਗਰ ਕੋਈ ਵੀ ਪਾਰਟੀ ਹੈ ਤਾਂ ਵੋਟਾਂ ਲੈਣ ਲਈ ਤਾਂ ਸਾਰੇ ਕਹਿੰਦੇ ਨੇ ਵੀ ਅਸੀਂ ਉਹਨਾਂ ਦੀ ਲੜਾਈ ਲੜ ਰਹੇ ਹਾਂ, ਪਰ ਅਗਰ ਜੇ ਅਸੀਂ ਗੱਲ ਕਰੀਏ ਤਾਂ ਤੁਹਾਡੀ ਬੀਜੇਪੀ ਨਾਲ ਸਮਝੌਤਾ ਸੀ ਤਾਂ ਉਹਨਾਂ ਨੂੰ ਤੁਹਾਨੇ ਕਿਉਂ ਨਹੀਂ ਰਿਹਾ ਕਰਾਇਆ? ਅਗਰ ਅਸੀਂ ਗੱਲ ਕਰੀਏ ਰਾਮ ਜੀ ਦੇ ਮੁੱਦੇ ਤੋਂ ਲੈ ਕੇ ਕਹਿੰਦੇ ਨੇ ਵੀ ਸੁਪਰੀਮ ਕੋਰਟ ਤੋਂ ਤਾਂ ਬੀਜੇਪੀ ਐਂ ਕਰਾ ਲੈਂਦੀ ਹੈ, ਪਰ ਅਗਰ ਜੇ ਤੁਹਾਡੀ ਭਾਈਵਾਲੀ ਸੀ ਤੁਸੀਂ ਕਿਉਂ ਨਹੀਂ ਰਿਹਾ ਕਰਵਾਏ ਉਹ?
ਜਿੰਨਾ ਕੁਝ ਹੋਇਆ ਨਾ ਤਾਂ ਉਹ ਵੀ ਭਾਈਵਾਲ ਹੋਣ ਕਰਕੇ ਕਰਵਾਇਆ। ਜੇ ਜਾ ਕੇ ਉਹ ਮਹਾਰਾਸ਼ਟਰ ਦੀਆਂ, ਆਂਧਰਾ ਦੀਆਂ, ਰਾਜਸਥਾਨ ਦੀਆਂ ਜੇਲ੍ਹਾਂ ਦੇ ਵਿੱਚੋਂ ਬੰਦੀ ਸਿੰਘ ਉਰੇ ਲਿਆਂਦੇ ਸੀ ਨਾ, ਕਿੰਨੇ ਕਿੰਨੇ 15-15 ਸਾਲ ਤੋਂ ਬੰਦ, ਤਾਂ ਉਹ ਅਕਾਲੀ ਦਲ ਦੀ ਸਰਕਾਰ ਵੇਲੇ ਹੀ ਲਿਆਂਦੇ ਸੀਗੇ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਲੈ ਕੇ ਆਏ ਸੀ ਸਾਰਿਆਂ ਨੂੰ। ਇਹ ਮੈਂ ਨਹੀਂ ਕਹਿੰਦਾ, ਬੰਦੀ ਸਿੰਘ ਆਪ ਕਹਿੰਦੇ ਨੇ ਸਾਰੇ। ਤੇ ਜੇ ਉਹਨਾਂ ਨੂੰ ਛੁੱਟੀ ਦੇਣੀ ਪਹਿਲੀ ਵਾਰ ਸ਼ੁਰੂ ਕੀਤੀ ਸੀ ਤਾਂ ਉਹ ਵੀ ਸ਼੍ਰੋਮਣੀ ਅਕਾਲੀ ਦਲ ਵੇਲੇ ਸ਼ੁਰੂ ਕੀਤੀ ਸੀ। ਬਾਅਦ ਚੋਂ ਤਾਂ ਪਤੰਦਰ ਛੁੱਟੀ ਵੀ ਨਹੀਂ ਦਿੰਦੇ ਹੈਗੇ।
ਤੇ ਜੇ ਕਾਲੀ ਸੂਚੀ ਦੇ ਵਿੱਚੋਂ ਜਿਹੜੇ 25 25 30 30 ਸਾਲ ਤੋਂ ਨੌਜਵਾਨਾਂ ਦੇ ਜਿਹੜੇ ਬਾਹਰੋਂ ਪੰਜਾਬ ਕਦੇ ਪੰਜਾਬ ਆਪਣੀ ਧਰਤੀ ਤੇ ਨਹੀਂ ਆ ਸਕੇ, ਕਾਲੀ ਸੂਚੀ ਦੇ ਵਿੱਚ ਨਾਮ ਸੀਗੇ ਪਏ ਵੇ, ਤਾਂ ਉਹ ਵੀ ਸ਼੍ਰੋਮਣੀ ਅਕਾਲੀ ਦਲ ਸਰਕਾਰ ਨੇ ਉੱਥੋਂ ਡਿਲੀਟ ਕਰਵਾਏ ਸੀ ਕਾਲੀ ਸੂਚੀ ਦੇ ਵਿੱਚੋਂ। ਇਹ ਸਾਰਾ ਕੁਝ ਵੀ ਤਾਂ ਹੀ ਸੰਭਵ ਹੋਇਆ ਸੀ ਜੇ ਸਰਕਾਰ ਦੇ ਨਾਲ ਸਮਝੌਤਾ ਸੀ। ਬਹੁਤ ਜਿਹੜੇ ਮਸਲੇ ਨੇ ਉਹ ਹੱਲ ਕਰਾਏ ਨੇ ਸ਼੍ਰੋਮਣੀ ਅਕਾਲੀ ਦਲ ਸਰਕਾਰ ਨੇ। ਠੀਕ ਆ, ਕਮੀਆਂ ਵੀ ਰਹਿ ਗਈਆਂ, ਬਹੁਤ ਮਸਲੇ ਹੱਲ ਹੋਣ ਰਹਿ ਵੀ ਗਏ। ਸੋ ਗੁਰੂ ਸਾਹਿਬ ਕਿਰਪਾ ਕਰਨਗੇ, ਅੱਗੇ ਲੜਾਂਗੇ ਲੜਾਈ।
ਦਰਬਾਰ ਸਾਹਿਬ ਦੇ ਪ੍ਰਧਾਨ ਦੀ ਅਗਰ ਗੱਲ ਕਰਦੇ ਹਾਂ, ਕਹਿੰਦੇ ਸੁਖਬੀਰ ਸਿੰਘ ਬਾਦਲ ਲਿਫਾਫੇ ਨਾਲ ਪ੍ਰਧਾਨ ਕਰਦਾ ਤੇ ਲੱਗਦਾ ਹੈ ਲੋਕ ਪੰਜਾਬੀਆਂ ਦੇ ਸਿੱਖਾਂ ਦੇ ਵਿੱਚ ਇਹ ਚੀਜ਼ ਦਾ ਵੀ ਬਹੁਤ ਬੜਾ ਨੁਕਸਾਨ ਹੋ ਰਿਹਾ। ਕਹਿੰਦੇ ਨੇ ਵੀ ਸੁਖਬੀਰ ਸਿੰਘ ਬਾਦਲ ਜਿਹਨੂੰ ਕਹਿੰਦਾ ਉਹਨੂੰ ਪ੍ਰਧਾਨ ਬਣਾਉਂਦਾ, ਜਿਹੜਾ ਉਹਦੀ ਉਂਗਲੀਆਂ ਤੇ ਚੱਲਦਾ ਉਸੇ ਨੂੰ ਚਲਾਇਆ ਜਾਂਦਾ। ਉਹ ਕਿਵੇਂ ਦੇ
ਯਾਰ ਗੱਲ ਸੁਣੋ ਇੱਕ ਗੱਲ, ਮੈਂ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਓਪਨ ਉੱਤੇ VOTING ਹੁੰਦੀ ਆ। ਤੇ ਹੁਣ ਤਾਂ ਜਦੋਂ ਇਹ ਠੀਕ ਆ, ਪਹਿਲਾਂ ਉੱਥੇ ਜਿਹੜੀ ਆ, ਕਿਉਂਕਿ ਸ਼੍ਰੋਮਣੀ ਜਿਹੜੇ ਕਮੇਟੀ ਦੇ ਮੈਂਬਰ ਨੇ ਉਹ ਪਹਿਲਾਂ ਜਾਂ ਸ਼੍ਰੋਮਣੀ ਅਕਾਲੀ ਦਲ ਬੈਠ ਕੇ ਰਾਏ ਕਰਦਾ ਕਿ ਉਹਨੂੰ ਪ੍ਰਧਾਨ ਬਣਾਉਣਾ, ਸਾਰੇ ਬੰਦੇ ਸਮੂਹਕ ਰੂਪ ਦੇ ਵਿੱਚ ਹੁੰਦਾ, ਕੋਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਜੇਬ ਚੋਂ ਨਹੀਂ ਉਹ ਨਿਕਲਦਾ। ਅੱਗੇ ਕੀ ਹੁੰਦਾ ਸੀ ਕਿ ਵੋਟਾਂ ਪੈਣ ਤੋਂ ਐਨ ਟਾਈਮ ਪਹਿਲਾਂ ਸਾਰੇ ਦੱਸਦੇ ਸੀ ਕਿ ਭਾਈ ਆਹ ਆਪਣਾ ਬੰਦਾ ਵੋਟਾਂ ਦੇ ਵਿੱਚ ਖੜ ਰਿਹਾ, ਤੇ ਉਹਨੂੰ ਵੋਟ ਸਾਰੇ ਬੰਦੇ ਪਾਉਂਦੇ ਸੀ। ਹੁਣ ਤਾਂ 2 ਦਿਨ ਪਹਿਲਾਂ ਐਲਾਨ ਹੋ ਜਾਂਦਾ, ਤੇ ਫਿਰ ਹੁਣ ਫਿਰ ਕੋਈ ਹੋਰ ਪਾਰਟੀ ਤੇ ਬਣ ਗਿਆ ਪ੍ਰਧਾਨ 2-3 ਸਾਲ ਤੋਂ, 4 ਸਾਲ ਤੋਂ। ਹੁਣ ਤਾਂ 2-3 ਦਿਨ ਪਹਿਲਾਂ ਮੀਡੀਆ 'ਚ ਆ ਜਾਂਦਾ ਕਿ ਫਲਾਣੇ ਸਰਦਾਰ ਰਣਜੀਤ ਸਿੰਘ ਧਾਮੀ ਜੀ ਪ੍ਰਧਾਨਗੀ ਦੀ ਚੋਣਾਂ ਵਿੱਚ ਖੜਨ ਲੱਗੇ ਨੇ, ਕਿ ਤੂੰ ਵੋਟਾਂ ਪੈਂਦੀਆਂ ਨੇ ਬਕਾਇਦਾ ਵੋਟਾਂ ਦੇ ਨਾਲ ਜਿੱਤ ਰਹੇ ਨੇ। ਹੁਣ ਰਹਿ ਕਿੱਥੇ ਗਈ ਗੱਲ? ਪਹਿਲਾਂ ਤੇ ਹੁਣ ਵਿੱਚ ਫਰਕ ਕੀ ਹੋਇਆ? ਪਹਿਲਾਂ ਵੀ ਉਨੀਆਂ ਵੋਟਾਂ ਪੈਂਦੀਆਂ ਸੀ, ਹੁਣ ਵੀ ਉਨੀਆਂ ਵੋਟਾਂ ਪੈ ਰਹੀਆਂ। ਪਹਿਲਾਂ ਕਿਹੜੇ ਕੋਈ ਚਿੱਠੀ ਜਾ ਕੇ ਸੀ ਵੀ ਚਿੱਠੀ ਕੋਈ ਦੇ ਦਿੰਦਾ ਸੀ ਜਾ ਕੇ? ਪਹਿਲਾਂ ਵੀ ਇਦਾਂ ਹੀ ਸੀ, ਪਹਿਲਾਂ ਵੀ ਉੱਥੇ ਖੜੇ ਹੋ ਕੇ ਕਹਿੰਦੇ ਸੀ, ਇੱਕ ਬੰਦਾ ਐਲਾਨ ਕਰਦਾ ਸੀ, ਦੂਆ ਤਾਇਦ ਕਰਦਾ ਸੀ, ਤੇ ਅੱਗੇ ਮਤਾ ਪਾ ਕੇ ਸਾਰੇ ਸਾਈਨ ਕਰਦੇ ਸੀ।
ਆਮ ਆਦਮੀ ਪਾਰਟੀ ਕਹਿੰਦੀ ਵੀ 70 ਸਾਲਾਂ 'ਚ ਸਿਰਫ ਗਲੀਆਂ ਨਾਲੀਆਂ ਤੱਕ ਹੀ ਵਿਕਾਸ ਕਰਿਆ, ਲੋਕਾਂ ਦਾ ਕੋਈ ਵਿਕਾਸ ਨਹੀਂ ਹੋਇਆ। ਕਿਵੇਂ ਦੇਖਦੇ ਹੋ?
ਦੇਖਣਾ ਕੀ ਹੈ ਕਿ ਤੁਸੀਂ ਕਰਕੇ ਦਿਖਾਓ ਭਾਈ। ਹੁਣ ਤੁਹਾਡੇ ਤੋਂ ਪਤੰਦਰੋਂ ਜਿਹੜੀਆਂ ਇੱਟ ਗਲੀਆਂ ਬਣੀਆਂ ਹੋਈਆਂ ਉਹਦੇ ਪੈਚ ਵਰਕ ਨਹੀਂ ਹੋਣੇ। ਅਕਾਲੀ ਦਲ ਤਾਂ ਫੇਰ ਗਲੀਆਂ ਨਾਲੀਆਂ ਬਣਾ ਗਿਆ। ਤੁਸੀਂ ਕਹਿੰਦੇ ਹੋ ਕਿ 70 ਸਾਲ 'ਚ ਕੀਤਾ ਕੀ ਹੈ? ਜੇ ਭਾਈ ਇਹ ਸੜਕਾਂ ਜਿਹੜੀ ਆ ਜਾਲ ਵਿਛਿਆ ਹੋਇਆ, ਇਹਦਾ ਮਜ਼ਾਕ ਕਰਦਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਬੰਬ ਕਹਿੰਦਾ ਕਿ ਬੰਬ ਮਾਰੇ ਤੇ ਸੜਕ ਨਹੀਂ ਫੁੱਟਣੀ। ਫਿਰ ਹੁਣ ਆ ਸਾਰੀਆਂ ਜਿਹੜੀਆਂ ਚੌ ਮਾਰਗੀ ਛੇ ਮਾਰਗੀ ਸੜਕਾਂ ਬਣੀਆਂ ਹੋਈਆਂ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੋਚ ਹੈ।
ਈਡੀ ਵੱਲੋਂ ਕੇਜਰੀਵਾਲ ਤੇ ਕਾਰਵਾਈ ਕੀਤੀ ਜਾਂਦੀ ਤੇ ਪੰਜਾਬ ਦੇ ਹਰੇਕ ਲੋਕਾਂ ਦੇ ਕੁਝ ਈਡੀ ਵੱਲੋਂ ਛਾਪੇ ਮਾਰੇ ਜਾਂਦੇ ਨੇ, ਕਾਰਵਾਈਆਂ ਤੇਜ਼ ਕੀਤੀਆਂ ਜਾਂਦੀਆਂ ਨੇ ਪੰਜਾਬ 'ਚ, ਉਹਦੇ ਬਾਰੇ ਕਿਵੇਂ ਦੇਖਦੇ ਹੋ?
ਇਹ ਤਾਂ ਫਿਰ ਦੇਖੋ ਜੈਸੀ ਕਰਨੀ ਉਹੀ ਜੀ ਭਰਨੀ। ਜਿਹੜੇ ਕੇਜਰੀਵਾਲ ਨੇ ਨਸ਼ੇ ਨੂੰ ਮੁੱਦੇ ਨੂੰ ਲੈ ਕੇ ਪੰਜਾਬ ਦੇ ਨੌਜਵਾਨਾਂ ਦੀ ਕਿਰਦਾਰਕੁਸ਼ੀ ਕੀਤੀ ਸੀ ਪੂਰੇ ਵਰਲਡ ਵਿੱਚ। ਨਸ਼ਾ ਇਹ ਵਰਲਡ ਦੀ ਸਮੱਸਿਆ, ਇਕੱਲੇ ਪੰਜਾਬ ਦੀ ਸਮੱਸਿਆ ਥੋੜ੍ਹਾ, ਪਰ ਸਭ ਤੋਂ ਵੱਧ ਪੂਰੇ ਭਾਰਤ ਤੇ ਦੁਨੀਆ ਦੇ ਵਿੱਚ ਇਹ ਦਿਖਾਤਾ ਕਿ ਪੰਜਾਬ ਦੇ ਜਿੰਨੇ ਨੌਜਵਾਨ ਨਸ਼ਈ ਨੇ, ਇਹਨਾਂ ਦਾ ਕੋਈ ਹੈ ਹੀ ਨਹੀਂ। ਤੇ ਹਰ ਮੁੱਦੇ ਤੇ ਜਾ ਕੇ ਉਹਦੇ ਬਾਰ-ਬਾਰ ਬੋਲਦਾ ਰਿਹਾ, ਮੈਂ ਐਸੇ ਕਰ ਦੂੰਗਾ, ਵੈਸੇ ਕਰ ਦੂੰਗਾ। ਅੱਜ ਇਹ ਕੁਦਰਤ ਨੇ ਉਹ ਰੰਗ ਦਿਖਾਏ ਨੇ। ਅੱਜ ਸ਼ਰਾਬ ਨਸ਼ੇ ਦੇ ਘੁਟਾਲੇ ਦੇ ਵਿੱਚ ਹੀ ਅੰਦਰ ਬੰਦ ਆ, ਉਹਦਾ ਡਿਪਟੀ ਸੀਐਮ 1.5 ਸਾਲ ਤੋਂ ਬੰਦ ਆ।
ਸੋ ਕਹਿਣ ਦਾ ਮਤਲਬ ਹਾਲਾਤ ਇਹ ਨੇ ਕਿ ਅੱਜ ਮੁੱਖ ਮੰਤਰੀ ਦੇ ਜਿਹੜੇ ਚੇਲੇ ਚਪਟੇ ਨੇ ਬਾਹਰ ਜਾ ਕੇ ਨਾਅਰੇ ਲਾਉਂਦੇ ਨੇ ਕਿ ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਉਹ ਸਪਸ਼ਟ ਹੈ ਕਿ ਸਾਰੇ ਹਲੇ ਤਾਂ ਸ਼ੁਰੂਆਤ ਹੈ, ਕਿਉਂਕਿ ਜਿਹੜਾ ਇਹਨਾਂ ਨੇ ਫਾਰਮੂਲਾ ਦਿੱਲੀ ਵਿੱਚ ਲਾਗੂ ਕੀਤਾ ਸੀ ਨਾ ਸ਼ਰਾਬ ਨੀਤੀ ਦਾ, ਉਹੀ ਪੰਜਾਬ 'ਚ ਆ। ਹਾਲੇ ਤਾਂ ਪੰਜਾਬ ਦੇ ਕਈ ਅਫਸਰ, ਮੰਤਰੀ, ਹੋ ਸਕਦਾ ਮੁੱਖ ਮੰਤਰੀ, ਸਾਰੇ ਆਉਣਗੇ ਵਿੱਚੋਂ।
ਅਗਰ ਗੱਲ ਕਰੀਏ, ਕੇਜਰੀਵਾਲ ਅੰਦਰ ਬੰਦ ਨੇ, ਉਹ ਕਹਿੰਦੇ ਨੇ ਵੀ ਇੱਕ ਦਿਨ ਦਾ ਵਰਤ ਰੱਖੋ ਪੰਜਾਬ ਵਾਸੀਆਂ ਨੂੰ। ਕੀ ਤੁਸੀਂ ਲੋਕਾਂ ਨੂੰ ਕਿਵੇਂ ਕਹੋਗੇ ਵੀ ਉਹ ਵਰਤ ਰੱਖਣਾ ਚਾਹੀਦਾ ਜਾਂ ਕਿਵੇਂ ਲੱਗਦਾ ਤੁਹਾਨੂੰ ਚੀਜ਼ਾਂ ਨੂੰ?
ਕੋਈ ਡੱਕਾ ਨਹੀਂ ਕੋਈ ਰੱਖਦਾ ਕੇਜਰੀਵਾਲ ਪਿੱਛੇ। ਤੇ ਕੇਜਰੀਵਾਲ ਨੂੰ ਜਿਵੇਂ ਕਹਿੰਦੇ ਮੈਂ ਨਿਹੰਗਿਆਂ ਦੇ ਕੜਾਏ ਵਾਂਗ ਮਾਂਜ ਕੇ ਤੋਰਨਗੇ ਹੁਣ, ਪਤਾ ਲੱਗ ਜੂਗਾ ਹੁਣ, ਬਸ 2 ਮਹੀਨੇ ਦੀ ਉਹ ਗੱਲ ਹੈ।
ਅਗਰ ਗੱਲ ਕਰੀਏ, ਤੁਹਾਡੀ ਸੂਚੀ ਤਕਰੀਬਨ ਬਾਕੀ ਪਾਰਟੀਆਂ ਵੱਲੋਂ ਤਕਰੀਬਨ ਆ ਚੁੱਕੀਆਂ ਨੇ ਕਿ ਕਾਂਗਰਸ ਅਤੇ ਅਕਾਲੀ ਦਲ ਦਾ ਮੇਨ ਕੈਡਰ ਰਹਿ ਰਿਹਾ। ਕਿਵੇਂ ਦੇਖਦੇ ਹੋ, ਕਿਵੇਂ ਚੱਲਣਗੀਆਂ ਲੋਕ ਸਭਾ ਦੇ ਚੋਣਾਂ ਵਿੱਚ 2024 ਚ? ਕੀ ਮੁੱਦੇ ਰਹਿਣਗੇ ਤੁਹਾਡੇ, ਕਿਵੇਂ ਲੋਕਾਂ ਨਾਲ ਜਾ ਕੇ ਰਾਬਤਾ ਕਾਇਮ ਕਰੋਗੇ?
ਦੇਖੋ, ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ। ਪੰਜਾਬ ਬਚਾਓ ਯਾਤਰਾ ਦੇ ਵਿੱਚ ਹਰੇਕ ਹਲਕੇ ਦੇ ਪਿੰਡ ਪਿੰਡ ਜਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਘੁੰਮ ਰਹੇ ਨੇ। ਸੋ ਸਪਸ਼ਟ ਨੇ ਜਿਹੜੀ ਆਪਣੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਸਾਰੇ ਚੱਲ ਰਹੇ ਆ। ਜਿਵੇਂ ਜਿਵੇਂ ਅੱਗੇ ਸੁਝਾਅ ਆ ਰਹੇ ਨੇ, ਉਸ ਅੱਗੇ ਚੋਣ ਮੈਨੀਫੈਸਟੋ ਵੀ ਜਲਦੀ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਾਰੀ ਕਰਨਗੇ, ਉਹਦੇ ਲਈ ਸੁਝਾਅ ਲਏ ਜਾ ਰਹੇ ਨੇ ਹਰ ਵਰਗ ਤੋਂ। ਸੋ ਮੈਂ ਸਮਝਦਾ ਕਿ ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੀਆਂ ਗੱਲਾਂ ਕਰਨੀ, ਲੋਕਾਂ ਦੇ ਵਿੱਚ ਜਾਣਾ ਚਾਹੀਦਾ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤਾਂ ਪਹਿਲਾਂ ਹੀ ਲੋਕਾਂ ਦੇ ਲੀਡਰ ਨੇ, ਸ਼੍ਰੋਮਣੀ ਅਕਾਲੀ ਦਲ ਤਾਂ ਪਹਿਲਾਂ ਹੀ ਲੋਕਾਂ ਦੀ ਪਾਰਟੀ ਆ, ਆਮ ਲੋਕਾਂ ਦੀ ਪਾਰਟੀ ਆ। ਅਸਲ ਜੇ ਆਮ ਲੋਕਾਂ ਦੀ ਪਾਰਟੀ ਆ, ਅਸਲ ਜੇ ਕਿਸਾਨਾਂ ਮਜ਼ਦੂਰਾਂ ਦੀ ਕੋਈ ਪਾਰਟੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਆ। ਬਾਕੀ ਤਾਂ ਐਵੇਂ ਡਰਾਮਾ ਕਰਦੇ ਨੇ, ਢੋਲ ਪਿੱਟਦੇ ਨੇ।
ਆਮ ਆਦਮੀ ਪਾਰਟੀ ਕਹਿੰਦੀ ਹੈ ਸਿੱਖਿਆ ਦੇ ਮੁੱਦੇ ਤੇ ਅਸੀਂ ਗੱਲ ਕਰੀਏ ਤਾਂ ਅਸੀਂ ਬਹੁਤ ਬੜਾ ਵਧੀਆ ਕੰਮ ਕਰਿਆ ਹੈ। ਹੈਲਥ ਦੇ ਮੁੱਦੇ ਤੇ ਲੈ ਕੇ ਗੱਲ ਕਰੀਏ, 600 ਯੂਨਿਟ ਬਿਜਲੀ ਦਾ ਫ੍ਰੀ ਦੇ ਰਹੇ ਹਾਂ। ਜੇ ਰਹੀ ਨੌਕਰੀਆਂ ਦੀ ਗੱਲ ਕਰੀਏ ਤਾਂ ਅਸੀਂ 36,000 ਤੋਂ ਪਲੱਸ ਨੌਕਰੀਆਂ ਅਸੀਂ ਦੇ ਚੁੱਕੇ ਹਾਂ। ਕਹਿੰਦੇ ਇੱਕ ਇੱਕ ਨੌਜਵਾਨ ਚਾਰ ਚਾਰ ਨੌਕਰੀਆਂ ਚੱਕੀ ਫਿਰਦਾ, ਉਹ ਕਿਵੇਂ ਦੇਖਦੇ ਹੋ?
ਤੁਸੀਂ ਤਾਂ ਆਪ ਹੀ ਤੁਸੀਂ ਸਵਾਲ ਦਾ ਜਵਾਬ ਦੇ ਤਾਂ ਦਿੱਤਾ ਕਿ ਪਹਿਲਾਂ ਚੰਨੀ ਸਾਹਿਬ ਵੰਡੀ ਗਏ ਲੈਟਰ, ਉਹੀ ਉਹੀ ਭਗਵੰਤ ਮਾਨ ਵੰਡੀ ਜਾਂਦਾ। ਪਹਿਲਾਂ ਚੰਨੀ ਨੇ ਸਾਰੇ ਪੰਜਾਬ 'ਚ ਬੋਰਡ ਲਾਤੇ ਕਿ ਨੌਕਰੀਆਂ ਦੇਤੀਆਂ, ਦੋ ਵਾਰ ਲਾਏ। ਫਿਰ ਮੁੜ ਕੇ ਭਗਵੰਤ ਮਾਨ, ਪਹਿਲਾਂ ਕੈਪਟਨ ਲਾ ਗਿਆ, ਫਿਰ ਚੰਨੀ ਲਾ ਗਿਆ, ਫਿਰ ਭਗਵੰਤ ਮਾਨ ਲਾਤੇ। ਇਹ ਕੀ ਯਾਰ ਲੋਕਾਂ ਦਾ ਡਰਾਮਾ ਇਹਨਾਂ ਨੇ, ਮਤਲਬ ਮਜ਼ਾਕ। ਤਾਂ ਹੀ ਤਾਂ ਮੈਂ ਕਿਹਾ ਕਿ ਨੌਜਵਾਨ ਹੁਣ ਇਹ ਨਾ ਪੰਜਾਬੀਆਂ ਨਾਲ ਭੋਲੇ ਵੀ ਬਹੁਤ ਨੇ, ਇਹ ਫਸਦੇ ਵੀ ਬਹੁਤ ਛੇਤੀ ਨੇ। ਜੀ ਇਹਨਾਂ ਨੂੰ ਬੜਿਆ ਜੀ ਨਾ ਲਵੇ ਨਾ ਕੋਈ ਤਰੀਕੇ ਨਾਲ, ਫਸ ਗਏ ਪੰਜਾਬੀ। ਬੜਿਆ ਜੀ ਕੀ ਇਹਨਾਂ ਨੇ ਦਿੱਲੀ ਵਾਲਿਆਂ ਨੇ ਨਾ ਬੜਿਆ ਬੜੂ ਜੀ ਕੇ ਟੀਕਾ ਲਾਤਿਆ। ਪਰ ਇੱਕ ਗੱਲ ਤੁਹਾਨੂੰ ਮੈਂ ਦੱਸਾਂਗੇ, ਪੰਜਾਬੀਆਂ ਦਾ ਇਤਿਹਾਸ ਹੈ ਕਿ ਇਹ ਠੀਕ ਹੈ ਜਿੰਨੇ ਨਰਮ ਤੇ ਪਿਆਰੇ ਤੇ ਖੁੱਲੇ ਦਿਲ ਵਾਲੇ ਨਾ ਕਿ ਕਿਸੇ ਨੂੰ ਬਣਾ ਲੈਂਦੇ ਨੇ, ਤੇ ਮੰਜੀ ਵੀ ਟਿਕਾ ਕੇ ਉਵੇਂ ਠੋਕਦੇ ਨੇ। ਸੋ ਜਿਹੜੀ ਇਹਨਾਂ ਨੇ ਸ਼ਰਾਰਤ, ਚਲਾਕੀ ਤੇ ਬੇਈਮਾਨੀ ਹੁਣ ਪੰਜਾਬ ਦੇ ਨੌਜਵਾਨਾਂ ਨਾਲ ਕੀਤੀ ਆ ਨਾ, ਇਹੋ ਜਿਹੀ ਟਿਕਾ ਕੇ ਮੰਜੀ ਠੋਕਣਗੇ, ਮੁੜ ਕੇ ਲੱਭਣੇ ਨਹੀਂ ਇਹ ਕਰਨਾਲ ਤੇ ਉਹਨਾਂ ਤੁਹਾਨੂੰ ਦੱਸਤੀ ਗੱਲ।
ਅਗਰ ਗੱਲ ਕਰੀਏ ਤਾਂ ਭਗਵੰਤ ਮਾਨ ਕਹਿੰਦੇ ਸੀ ਮੈਂ ਬਾਹਰੋਂ ਲਿਆ ਕੇ ਲੋਕਾਂ ਨੂੰ, ਗੋਰਿਆਂ ਨੂੰ ਇੱਥੇ ਅਸੀਂ ਨੌਕਰੀਆਂ ਦੇਵਾਂਗੇ। ਪਰ ਅਗਰ ਅਸੀਂ ਗੱਲ ਕਰੀਏ ਤਾਂ ਸਾਡੇ ਹਿੰਦੂ ਸਿੱਖ ਬੱਚੇ ਤਾਂ ਅਸੀਂ ਜਾ ਹੀ ਰਹੇ ਸੀ ਨੌਜਵਾਨਾਂ ਦੇ ਪਿੰਡਾਂ ਦੇ, ਸਾਡੇ ਹਿੰਦੂ ਪਰਿਵਾਰ ਵੀ ਜਾਣੇ ਸ਼ੁਰੂ ਹੋ ਚੁੱਕੇ ਨੇਗੇ। ਕਿਵੇਂ ਦੇਖਦੇ ਹੋ ਚੀਜ਼ਾਂ ਨੂੰ, ਕਿਵੇਂ ਬਚਾਓਗੇ ਬੇਸ਼ੱਕ ਸਿੱਖ ਕਮਿਊਨਿਟੀ ਹੈ ਜਾਂ ਕਿ ਹਿੰਦੂ ਭਾਈਚਾਰਾ ਹੈ? ਤਕਰੀਬਨ ਇਹ ਵੀ ਬਾਹਰ ਨੂੰ ਚੱਲ ਪਿਆ ਤਾਂ ਫਿਰ ਸਾਡਾ ਪੰਜਾਬ ਦਾ ਵਿਹਲਾ ਹੋ ਜੂਗਾ ਹਿਸਾਬ ਨਾਲ ਤਾਂ।
ਬਿਲਕੁਲ, ਮੈਂ ਸਮਝਦਾ ਕਿ ਇੱਕ ਤਾਂ ਵਧਾਈ ਪੰਜਾਬ ਦੇ ਮੁੱਖ ਮੰਤਰੀ ਦਾ ਧੰਨਵਾਦ ਕਿ ਪਿੰਡ ਪਿੰਡ ਜਿਹੜੇ ਗੋਰੇ ਨੇ ਉਹ ਆ ਚੁੱਕੇ ਨੇ। ਜਿਵੇਂ ਇਹ ਕਹਿੰਦੇ ਸੀ ਨਾ ਕਿ ਗੋਰੇ ਵੀ ਪੰਜਾਬ ਦੇ ਵਿੱਚ ਕੰਮ ਕਰਨਗੇ, ਸਾਡੇ ਏਰੀਏ 'ਚ ਘੱਟ ਆਏ ਨੇ, ਥੋੜੇ ਹੋਣਗੇ। ਸੋ ਅਸੀਂ ਵੀ ਬੇਨਤੀ ਕਰਾਂਗੇ ਮੁੱਖ ਮੰਤਰੀ ਨੂੰ ਕਿ ਸਾਡੇ ਵੀ ਇੱਧਰ ਬੜੀਆਂ ਦੁਕਾਨਾਂ ਦੁਕੂਨਾਂ ਦੇ ਵਿੱਚ ਕਮੀ ਹੈ, ਗੋਰਿਆਂ ਨੂੰ ਭੇਜਿਆ ਜਾਵੇ। ਚਲੋ, ਕਹਿਣ ਦਾ ਮਤਲਬ ਹੈ ਕਿ ਇਹ ਮੁੱਖ ਮੰਤਰੀ ਨੂੰ ਲੱਗਦਾ ਕਿ ਗੱਲਾਂ ਬਾਤਾਂ, ਹਾਸਾ ਮਜ਼ਾਕ ਕਰਕੇ ਹੀ ਪੰਜਾਬ ਦਾ ਭਲਾ ਹੋ ਜਾਣਾ। ਪੰਜਾਬ ਦਾ ਭਲਾ ਇਦਾਂ ਗੱਲਾਂ ਬਾਤਾਂ ਨਾਲ ਨਹੀਂ ਹੋਣਾ। ਉਹਦੇ ਲਈ ਇੱਕ ਰੋਡ ਮੈਪ ਚਾਹੀਦਾ ਕਿ ਇੱਕ ਕੋਈ ਤਰੀਕਾ ਚਾਹੀਦਾ, ਸੋਚ ਚਾਹੀਦੀ ਹੈ ਉਹਦੇ ਲਈ। ਉਹਦੇ ਲਈ ਇਹ ਗੱਲਾਂ ਦਾ ਕੜਾਹ ਨਹੀਂ ਹੈ ਵੀ ਮੁੱਖ ਮੰਤਰੀ, ਉਹ ਤਾਂ ਅੱਜ ਵੀ ਉਹੀ ਸਮਝੀ ਜਾਂਦਾ ਕਿ ਉਵੇਂ ਹੀ ਗੱਲਾਂ ਦਾ ਕੜਾਹ ਬਣਾ ਕੇ ਅੱਜ ਵੀ ਦੂਜਿਆਂ ਨੂੰ ਗਾਲਾਂ ਗੂਲਾਂ ਕੱਢ ਕੇ ਘਰ ਨੂੰ ਮੁੜ ਜਾਂਦਾ। ਸੋ ਹਰ ਵਰਗ ਦੁਖੀ ਆ। ਜੇ ਤੁਸੀਂ ਗੱਲ ਕਰੀ ਆ ਕਿ ਪੰਜਾਬ ਦੇ ਵਿੱਚ ਤੁਸੀਂ ਇੱਕ ਵੱਡਾ ਵੱਡਾ ਸਵਾਲ ਕੀਤਾ ਵਿੱਚ ਕਿ ਅੱਜ ਬਾਹਰ ਨੂੰ ਪਹਿਲਾਂ ਜ਼ਿਮੀਂਦਾਰਾਂ ਦੇ ਪਿੰਡਾਂ ਦੇ ਬੱਚੇ ਜਾਂਦੇ ਸੀ, ਅੱਜ ਹਿੰਦੂ ਵਰਗ, ਮਹਾਜਨ, ਕਹਿਣ ਦਾ ਮਤਲਬ ਲੋਕਾਂ ਦੇ ਵੀ ਬੱਚੇ ਬਾਹਰੋਂ ਜਾਣ ਲੱਗੇ। ਉਹਦਾ ਕਾਰਨ ਪਤਾ ਕੀ ਹੈ? ਉਹਦਾ ਕਾਰਨ ਸਭ ਤੋਂ ਵੱਡਾ ਇਹ ਹੈ, ਦੇਖੋ ਜਿਹੜਾ ਇਹ ਬਦਲਾਅ ਹੈ ਨਾ, ਇਹ ਤਾਂ ਚਲੋ ਕੁਦਰਤ, ਮਤਲਬ ਸਦੀਆਂ ਤੋਂ ਚੱਲਿਆ ਆ ਰਿਹਾ ਕਿ ਦੁਨੀਆ ਇੱਧਰੋਂ ਇੱਧਰ ਹੀ ਪਲਟਦੀ ਰਹਿੰਦੀ ਹੈ। ਕੋਈ ਮਤਲਬ ਇਹ ਵੀ ਨਹੀਂ ਮੈਂ ਕਹਿੰਦਾ ਕਿ ਸਾਡੇ ਵੇਲੇ ਬਾਹਰ ਨਹੀਂ ਜਾਣ ਲੱਗੇ, ਸ਼ੁਰੂ ਉਦੋਂ ਹੀ ਹੋਇਆ, 11-12 ਦੇ ਵਿੱਚ ਕੰਮ ਇਹ ਸਪੀਡ ਫੜ ਗਿਆ ਸੀ ਬਾਹਰ ਨੂੰ ਜਾਣ ਵਾਲਾ, ਕਿਉਂਕਿ ਉਰੇ ਰੁਜ਼ਗਾਰ ਦੀ ਕਿਤੇ ਨਾ ਕਿਤੇ ਕਮੀ ਤਾਂ ਦੇਖੋ ਹੈਗੀ ਹੈ। ਇਹ ਜੇ ਗੱਲ ਨੂੰ ਮੰਨਣ 'ਚ ਕੋਈ ਗੁਰੇਜ਼ ਨਹੀਂ, ਸਰਕਾਰ ਕੋਈ ਵੀ ਹੋਵੇ। ਪਰ ਜਿਹੜਾ ਤੁਸੀਂ ਸਵਾਲ ਕੀਤਾ ਨਾ ਕਿ ਹੁਣ ਮਹਾਜਨ ਲੋਕਾਂ ਦੇ ਵੀ, ਮਹਾਜਨ ਇੱਕ ਵਰਗ ਦੇ ਵੀ ਬੱਚੇ ਬਾਹਰ ਜਾ ਰਹੇ, ਉਹਦਾ ਕਾਰਨ ਹੈ, ਉਹਦਾ ਕਾਰਨ ਇਹ ਹੈ ਕਿ ਅੱਜ ਵਪਾਰੀ, ਕੋਈ ਵੀ ਵਪਾਰੀ ਸਿਆਣਾ ਬੰਦਾ ਆਪਣੇ ਬੱਚੇ ਨੂੰ ਇੱਥੇ ਰੱਖ ਕੇ ਰਾਜੀ ਨਹੀਂ। ਹਲੇ ਗਾਹ ਨਹੀਂ ਪੈ ਰਿਹਾ, ਅੰਦਰੋਂ ਅੰਦਰੀ ਆੜ੍ਹਤੀਆਂ ਨੂੰ, ਦੁਕਾਨਦਾਰਾਂ ਨੂੰ, ਜਾਂ ਜਿਹਦਾ ਸ਼ਹਿਰ ਚੰਗਾ ਬਿਜ਼ਨਸ ਚੱਲਦਾ, ਹਰੇਕ ਸੇਠ ਨੂੰ ਫੋਨ ਵੱਜਦਾ ਹੈ ਗੈਂਗਸਟਰਾਂ ਵੱਲੋਂ ਕਿ ਭੇਜ ਦੇ 5 ਲੱਖ ਨਹੀਂ ਚੱਕ ਦਿਆਂਗੇ, ਭੇਜ ਦੇ 20 ਲੱਖ ਨਹੀਂ ਚੱਕ ਦਿਆਂਗੇ, ਜਿਹੋ ਜਿਹੇ ਕੈਟਾਗਰੀ ਵਾਲਾ। ਇੱਥੋਂ ਤੱਕ ਡਰ ਆਇਆ ਪਿਆ ਕਿ 50-50 ਹਜ਼ਾਰ ਤੱਕ ਤਾਂ ਫੋਨ ਤੇ ਮੰਗ ਕੇ ਬਹਿ ਜਾਂਦੇ ਨੇ ਗੈਂਗਸਟਰ। ਇਹੋ ਜਿਹੇ ਹਾਲਾਤ ਹੋਏ ਹੋਏ ਨੇ। ਉਹ ਹੁਣ ਵਪਾਰੀ ਵਰਗ ਜਿਹੜਾ ਮਹਾਜਨ ਵਰਗ ਆ, ਉਹ ਇਹ ਹੁਣ ਸੋਚਦਾ ਕਿ ਸਾਡੇ ਬੱਚੇ, ਸਾਡਾ ਭਵਿੱਖ ਇੱਥੇ ਸੁਰੱਖਿਅਤ ਨਹੀਂ। ਅੱਜ ਇੱਥੋਂ ਵਪਾਰੀ ਵਰਗ ਫੈਕਟਰੀਆਂ ਬੰਦ ਕਰਕੇ ਯੂਪੀ ਜਾਣ ਨੂੰ ਫਿਰਦੇ ਨੇ। ਕਿਸੇ ਵੇਲੇ ਆਪਾਂ ਕਹਿੰਦੇ ਸੀ ਕਿ ਯੂਪੀ ਦਾ ਮਤਲਬ ਯੂਪੀ ਵਾਲੇ ਇੱਧਰ ਨੂੰ ਆਉਂਦੇ ਸੀ, ਕਹਿੰਦੇ ਸੀ ਵੀ ਉੱਧਰ ਤਾਂ ਮਾਹੌਲ ਠੀਕ ਨਹੀਂ। ਅੱਜ ਯੂਪੀ ਦਾ ਮਾਹੌਲ ਠੀਕ ਆ ਤੇ ਇੱਥੇ ਦਾ ਮਾਹੌਲ ਖਰਾਬ ਹੈ। ਸੋ ਇਹ ਵੀ ਕਾਰਨ ਹੈ ਕਿ ਇੱਕ ਅੱਗੇ ਹੁੰਦਾ ਸੀ ਕਿ ਆਮ ਇੱਕ ਨਾਰਮਲ ਫੈਮਿਲੀ ਦਾ ਬੱਚਾ ਜਾਂਦਾ ਸੀ ਕਿ ਪਰਿਵਾਰ ਨੂੰ ਸੈੱਟ ਕਰਨ ਲਈ ਚਲੋ ਇੱਕ ਬੱਚਾ ਬਾਹਰ ਭੇਜ ਦਿਓ। ਅੱਜ ਚੰਗੀਆਂ ਚੰਗੀਆਂ ਫੈਮਲੀਆਂ ਦੇ ਬੱਚੇ ਬਾਹਰ ਜਾ ਰਹੇ ਨੇ। ਉਹਦਾ ਕਾਰਨ ਹੈ ਇੱਥੇ ਡਰ ਤੇ ਸਹਿਮ ਦਾ ਮਾਹੌਲ ਹੈ, ਮਤਲਬ ਸਹੀ ਮਾਹੌਲ ਨਾ ਹੋਣ ਦੇ ਕਾਰਨ ਇਹ ਬੱਚੇ ਚੰਗੇ ਪਰਿਵਾਰਾਂ ਦੇ ਬਾਹਰ ਜਾ ਰਹੇ ਨੇ।
ਲੋਕ ਸਭਾ ਚੋਣਾਂ ਤੁਸੀਂ ਜਿੱਤਦੇ ਹੋ, ਐਮਪੀ ਤੁਹਾਡੇ ਬਣਦੇ ਨੇ, ਸੈਲੋ ਪਲਾਟਾਂ ਦੀ ਅਗਰ ਗੱਲ ਕਰੀਏ, 28 ਮੰਡੀਆਂ ਮਰਜ ਕੀਤੀਆਂ ਜਾ ਰਹੀਆਂ ਨੇ। ਕੀ ਬੀਜੇਪੀ ਦਾ ਤੁਸੀਂ ਇਸ ਚੀਜ਼ ਲਈ ਵਿਰੋਧ ਕਰੋਗੇ ਕਿ ਸਾਡੇ ਅਗਰ ਮੰਡੀਆਂ ਹੀ ਖਤਮ ਹੋ ਗਏ, ਸਾਡਾ ਆੜ੍ਹਤੀਕਰਨ ਖਤਮ ਹੋ ਜਾਂਦਾ ਹੈ, ਤਾਂ ਕਿਸਾਨਾਂ ਨੂੰ ਬਹੁਤ ਬੜਾ ਨੁਕਸਾਨ ਆਮ ਵਰਗ ਨੂੰ ਹੋਣਾ ਹੈ।
ਠੋਕ ਕੇ ਕਰਾਂਗੇ। ਮੈਂ ਕਿਹਾ ਜੀ ਠੋਕ ਕੇ ਕੀਤਾ ਸੀ, ਕੀਤਾ ਹੈ ਤੇ ਕਰਾਂਗੇ। ਕਿਸਾਨਾਂ ਤੇ ਮਜ਼ਦੂਰਾਂ ਦੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਜਿੱਥੇ ਵੀ ਕਿਸਾਨਾਂ ਤੇ ਮਜ਼ਦੂਰਾਂ ਨੂੰ ਧੱਕਾ ਹੋਊਗਾ ਹਿੱਕ ਡਾਹ ਕੇ ਖੜਾਂਗੇ, ਕੋਈ ਪਰਵਾਹ ਨਹੀਂ।
ਲਾਸਟ 'ਚ ਕੀ ਸੰਦੇਸ਼ ਦਓਗੇ? ਨੌਜਵਾਨਾਂ ਨੇ ਪਿੱਛੇ ਵੀ ਬਦਲਾਅ ਲਿਆਂਦਾ ਤੇ ਸਰਕਾਰ ਨੂੰ ਤਕਰੀਬਨ 10 ਸਾਲ ਤੋਂ ਬਾਹਰ।
ਨੌਜਵਾਨਾਂ ਨੂੰ ਇਹੀ ਸੰਦੇਸ਼ ਆ ਕਿ ਆਪਾਂ ਧੋਖੇ ਤੋਂ ਬਚੀਏ, ਪੰਜਾਬ ਤੇ ਪੰਜਾਬੀ ਦੀ ਲੜਾਈ ਲੜੀਏ, ਇਹ ਸਮਝੀਏ ਆਪਣਾ ਪਰਾਇਆ ਕੌਣ ਹੈ। ਕਮੀਆਂ ਪੇਸ਼ੀਆਂ ਹੋ ਸਕਦੀਆਂ ਨੇ, ਕਮੀਆਂ ਪੇਸ਼ੀਆਂ ਹੋ ਸਕਦੀਆਂ ਨੇ, ਪਰ ਫਿਰ ਵੀ ਜੇ ਪੰਜਾਬ ਤੇ ਪੰਜਾਬੀਆਂ ਲਈ ਕੋਈ ਲੜਦਾ ਹੈ, ਮਰਦਾ ਹੈ, ਅੜਦਾ ਤੇ ਖੜਦਾ ਤਾਂ ਸ਼੍ਰੋਮਣੀ ਅਕਾਲੀ ਦਲ ਹੈ। ਇਸ ਲਈ ਆਪਣੇ ਆਉਣ ਵਾਲੇ ਭਵਿੱਖ ਲਈ ਆਓ ਇਕਮੁੱਠ ਹੋ ਕੇ ਪੰਜਾਬ ਨੂੰ ਬਚਾਉਣ ਲਈ ਇਕਮੁੱਠ ਹੋ ਕੇ ਲੜਾਈ ਲੜੀਏ।
ਇਹ ਸਨ ਸਰਬਜੀਤ ਸਿੰਘ ਜੀ ਝਿੰਜਰ, ਜਿਨ੍ਹਾਂ ਨਾਲ ਅਸੀਂ ਖਾਸ ਗੱਲਬਾਤ ਕਰੀ ਹੈਗੀ। ਕਿਵੇਂ ਲੱਗੀ ਸਾਨੂੰ ਜਰੂਰ ਦੱਸਿਓ। 24 Punjab News ਤੋਂ ਮੈਂ ਕ੍ਰਿਸ਼ਨ।